ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਵਿਰੋਧੀ ਪਾਰਟੀਆਂ ਨੂੰ ਕੋਸਿਆ। ਉਹਨਾਂ ਅਕਾਲੀ ਦਲ ਨੂੰ ਪੰਜਾਬ ਦੇ ਹਿੱਤਾਂ ਲਈ ਬਿਹਤਰ ਦੱਸਦਿਆਂ ਬਾਕੀ ਪਾਰਟੀਆਂ ਦੇ ਉਮੀਦਵਾਰਾਂ ਨੂੰ ਮਾਤ ਦੇਣ ਦੀ ਅਪੀਲ ਕੀਤੀ। Sukhbir Badal ਮੁਕੇਰੀਆਂ 'ਚ ਸੰਬੋਧਨ ਕਰ ਰਹੇ ਸੀ।
ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹਣਾ ਹੈ, ਪੰਜਾਬ ਬਚਾ ਲਓ। ਆਪਾਂ ਪੱਲੇ ਪੈ ਗਏ ਐ ਐ ਜੇ ਮਾੜੇ ਬੰਦਿਆਂ ਦੇ ਆ ਝਾੜੂ ਵਾਲੇ। ਤੁਸੀਂ ਉਮੀਦਵਾਰ ਤਾਂ ਦੇਖੇ ਹੀ ਨਹੀਂ, ਕੱਲਾ ਝਾੜੂ ਦੇਖਿਆ। ਜਿਹੜਾ ਆਉਂਦਾ ਸੀ ਝਾੜੂ, ਬਾਅਦ ਚ ਪਤਾ ਲੱਗਿਆ ਕਿ ਉਮੀਦਵਾਰ ਆ ਸੀ। ਇਹਨਾਂ ਦੇ ਉਮੀਦਵਾਰ ਤੁਸੀਂ ਦੇਖ ਲਓ ਜਿਹੜੇ ਜਿੱਤੇ ਆ, ਕ੍ਰਿਮੀਨਲ ਰਿਕਾਰਡ ਆ ਸਾਰਾ, ਸਾਰੇ ਕ੍ਰਿਮੀਨਲ ਹੈ। ਜਿਹੜਾ ਬੰਦੇ ਨੇ ਮੇਰੇ ਖਿਲਾਫ ਲੜਿਆ ਸੀ, ਝਾੜੂ ਵਾਲਾ ਜਿੱਤਿਆ ਹੈ, ਉਹ ਬਰੋਥਲ ਚਲਾਉਂਦਾ ਹੈ, ਲੜਕੀਆਂ ਦਾ ਵਪਾਰ ਕਰਦਾ ਹੈ। ਉਹਦਾ ਬਾਪ ਹਲੇ ਵੀ ਜੇਲ੍ਹ 'ਚ ਹੈ। ਉਹ ਆਪ ਮੈਂ ਫੋਟੋਆਂ ਦਿਖਾ ਦੂੰਗਾ, ਪੁਲਿਸ ਨੇ ਫੜ ਕੇ ਅੰਦਰ ਰੱਖਿਆ ਹੈ। ਬੈਂਕ ਉਹਨੇ ਲੁੱਟਿਆ, ਕਬਜ਼ੇ ਉਹਨਾਂ ਨੇ ਕੀਤੇ ਹੈ, ਹਲੇ ਵੀ ਕਰਦਾ ਹੈ ਤੇ ਬਣਾਤਾ, ਦੇਖੇ ਹੀ ਨਹੀਂ ਕਿਸੇ ਨੇ। ਦੇਖੋ, ਪੰਜਾਬ ਨੂੰ ਸਮਝਣ ਵਾਲਾ ਅਕਾਲੀ ਦਲ ਹੀ ਹੈ। ਅਕਾਲੀ ਦਲ ਤਕੜਾ, ਤੁਸੀਂ ਸਾਰੇ ਤਕੜੇ ਹੋ। ਅਸੀਂ ਤੁਹਾਡੀ ਢਾਲ ਹੈ, ਤੁਹਾਡੀ ਫੌਜ ਹੈ। ਤੁਸੀਂ ਕਮਜ਼ੋਰ ਕਰਤਾ ਅਕਾਲੀ ਦਲ। ਅੱਜ ਸੱਤ ਅੱਠ ਸਾਲਾਂ 'ਚ ਕਿੱਡਾ ਵੱਡਾ ਨੁਕਸਾਨ ਹੋਇਆ ਤੁਹਾਨੂੰ ਪਤਾ ਹੈ? ਆ ਬੀਜੇਪੀ ਨੇ ਸੋਚਿਆ ਕਿ ਹੁਣ ਇਹਨਾਂ ਨੂੰ ਰਗੜ ਦਿਓ, ਅਕਾਲੀ ਦਲ ਕਮਜ਼ੋਰ ਹੋ ਗਿਆ। ਤਖਤ ਹਜ਼ੂਰ ਸਾਹਿਬ ਤੇ ਆਰਐਸਐਸ ਨੇ ਕਬਜ਼ਾ ਕਰ ਲਿਆ ਹੈ, ਤਖਤ ਪਟਨਾ ਸਾਹਿਬ ਤੇ ਕਬਜ਼ਾ ਕਰ ਲਿਆ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਆਰਐਸਐਸ ਕਬਜ਼ਾ ਹੋ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜ ਕੇ, ਜਿਹੜੇ ਅੰਗਰੇਜ਼ ਨਹੀਂ ਤੋੜ ਸਕੇ ਉਹਨਾਂ ਨੇ ਤੋੜਤੀ, ਤੇ ਉੱਥੇ ਆਰਐਸਐਸ ਬਿਠਾਤਾ। ਤੇ ਜਦੋਂ ਜਦੋਂ ਸਾਰਾ ਕੁਝ ਹੀ ਹੋ ਗਿਆ, ਫਿਰ ਉਦੋਂ ਜਾਗੋਗੇ? ਆ ਇਲੈਕਸ਼ਨ ਨੂੰ ਇਲੈਕਸ਼ਨ ਨਾ ਸਮਝੋ ਕਿ ਵੋਟਾਂ ਪੈਣੀਆਂ। ਪੰਜਾਬ ਦੀ ਕਿਸਮਤ ਤੈਅ ਹੋਣੀ ਹੈ, ਕਿਉਂਕਿ ਇੱਕ ਪਾਸੇ ਤੁਸੀਂ ਹੋ, ਇੱਕ ਪਾਸੇ ਦਿੱਲੀ ਵਾਲੀਆਂ ਸਾਰੀਆਂ ਪਾਰਟੀਆਂ, ਜਿਹਦਾ ਕੋਈ ਲਗਾਅ ਨਹੀਂ ਤੁਹਾਡੇ ਨਾਲ, ਕੋਈ ਉਹਨਾਂ ਨੂੰ ਪਰਵਾਹ ਨਹੀਂ। ਉਹ ਨੰਬਰ ਲੈਣ ਵਾਸਤੇ ਆਉਂਦੇ ਆ ਕਿ ਦੋ ਐਮਪੀ ਜਿੱਤ ਜਾਣਗੇ ਸਾਡੇ, ਤਿੰਨ ਐਮਪੀ। ਤੁਸੀਂ ਦੇਖਿਆ ਹੋਣਾ ਪਾਰਲੀਮੈਂਟ ਪਿਛਲੀ ਵਾਰ ਵੀ, ਜੇ ਬੰਦੀ ਸਿੱਖਾਂ ਦੀ ਆਵਾਜ਼ ਉਠਾਈ ਤਾਂ ਹਰ ਬੀਬਾ ਹਰਸਿਮਰਤ ਕੌਰ ਬਾਦਲ ਨੇ, ਜੇ ਕਿਸਾਨੀ ਦੀ ਆਵਾਜ਼ ਉਠਾਈ ਤਾਂ ਬੀਬਾ ਹਰਸਿਮਰਤ ਕੌਰ ਬਾਦਲ ਨੇ, ਜੇ ਪੰਜਾਬ ਦੇ ਵਿੱਚ ਕਰਿਆਨੇ ਦੀ ਗੱਲ ਕੀਤੀ ਤਾਂ ਹਰਸਿਮਰਤ ਕੌਰ ਬਾਦਲ ਨੇ। ਤੁਸੀਂ ਇੱਕ ਐਮਪੀ ਦੱਸ ਦਿਓ ਦੂਜੀਆਂ ਪਾਰਟੀਆਂ ਦਾ ਜਿਹੜੇ ਕਾਂਗਰਸ ਦੇ ਜੂਦੇ ਜਿੱਤੇ ਕੋਈ ਬੋਲੇ? ਉਹ ਉਦੋਂ ਬੋਲਦੇ ਆ ਜੇ ਕੋਈ ਰਾਹੁਲ ਗਾਂਧੀ ਨੂੰ ਕੁਛ ਕਹਦੇ, ਫਿਰ ਆਪਾਂ ਚੀਕਾਂ ਕੱਢਣ ਲੱਗ ਜਾਂਦੇ ਆ। ਪੰਜਾਬ ਕਰਕੇ ਨਹੀਂ ਚੀਕਾਂ ਮਾਰਦੇ।
ਮੈਂ ਤਾਂ ਸਾਰਾ ਕਹਿਣਾ, ਸਾਡੇ ਵਾਸਤੇ ਸਾਰਾ ਇੱਕ ਹੈ। ਅਕਾਲੀ ਦਲ ਵਾਸਤੇ ਆਹ ਆਪਣਾ ਘਰ ਹੈ। ਜੇ ਇੱਥੇ ਪੰਜਾਬ ਤਕੜਾ, ਗਰੀਬ ਅੱਗੇ ਵਧਣਗੇ ਤੇ ਕਿਸਾਨੀ ਅੱਗੇ ਵਧੂਗੀ, ਵਪਾਰ ਵਧੂਗਾ, ਖੁਸ਼ੀ ਆਪਾਂ ਨੂੰ ਆਉਂਦੀ ਹੈ। ਮੈਨੂੰ ਯਾਦ ਹੈ ਆਪਣੇ ਟਾਈਮ ਦੇ ਵਿੱਚ ਹਰ ਰੋਜ਼ ਵੱਡੇ ਵੱਡੀਆਂ ਇੰਡਸਟਰੀਆਂ ਆਉਂਦੀਆਂ ਸੀ। ਏਮਜ਼ ਵਰਗੇ ਹਸਪਤਾਲ ਅਸੀਂ ਲੈ ਕੇ ਆਏ ਹਾਂ, I M, I I T, ਜਿੰਨੀਆਂ ਯੂਨੀਵਰਸਿਟੀਆਂ ਉਦੋਂ ਹੀ ਬਣੀਆਂ। ਤੇ ਇੱਕ ਮੈਂ ਤੁਹਾਨੂੰ ਦੱਸਣਾ ਚਾਹਣਾ, ਪਹਿਲੀ ਜੂਨ, ਐਸਜੀਪੀਸੀ ਪ੍ਰਧਾਨ ਸਾਹਿਬ ਵੀ ਬੈਠੇ ਆ, ਪਹਿਲੀ ਜੂਨ ਪਤਾ ਕੀ ਹੋਇਆ ਸੀ ਚਾਲੀ ਸਾਲ ਪਹਿਲੇ? ਨੌਜਵਾਨ ਬੱਚਿਆਂ ਨੂੰ ਤਾਂ ਪਤਾ ਹੀ ਨਹੀਂ। ਪਹਿਲੀ ਜੂਨ ਚਾਲੀ ਸਾਲ ਪਹਿਲੇ ਇੰਦਰਾ ਗਾਂਧੀ ਨੇ ਟੈਂਕਾਂ ਤੋਪਾਂ ਤੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਸੀ। ਹਾਂ, ਪਹਿਲੀ ਜੂਨ ਨੂੰ ਚਾਲੀ ਸਾਲ ਹੋ ਗਏ, ਕੋਈ ਇਨਸਾਫ ਨਹੀਂ ਦਿੱਤਾ। ਚਾਲੀ ਸਾਲ ਪਹਿਲੇ ਕਾਂਗਰਸ ਨੇ ਜਿੱਥੇ ਤੁਹਾਡਾ ਭੈਣ ਭਰਾ ਕਾਨਪੁਰ, ਨਾਗਪੁਰ, ਕਿੱਥੇ ਵੀ ਹੁੰਦਾ ਸੀ, ਉਹਨੂੰ ਅੱਗ ਨਾਲ ਮਾਰਤਾ, ਸਾੜਤਾ, ਇੱਕ ਬੰਦਾ ਨਹੀਂ ਫੜਾਇਆ ਉਹਨਾਂ ਨੇ। ਤੇ ਫਿਰ ਵੀ ਆਪਾਂ ਕਾਂਗਰਸ ਜਦੋਂ ਆਉਂਦੀ ਆ, ਮਿੰਟਾਂ ਸਰੋਪੇ ਪਾਉਣ ਲੱਗ ਜਾਂਦੇ ਆ। ਮੈਂ ਕਿਤੇ ਕਿਤੇ ਮੈਨੂੰ ਬੜਾ ਗੁੱਸਾ ਚੜ੍ਹਦਾ ਆਪਣੇ ਬੰਦਿਆਂ ਤੇ, ਦੋ ਗਨਮੈਨ ਪਿੱਛੇ ਪਾਰਟੀ ਬਦਲ ਦਿੰਦੇ ਆ, ਦੋ ਗਨਮੈਨ ਲੈਣ ਵਾਸਤੇ। ਇੱਕ ਕਿਸੇ ਨੂੰ ਥੋੜੀ ਅਹੁਦਾ ਦੇ ਦਿਓ, ਛੱਡ ਭੁੱਲ ਜਾਂਦੇ ਆ ਆਪਣੇ ਤੇ ਹਮਲੇ, ਨਾਲ ਦੇ ਨਾਲ ਸਰੋਪਾ। ਮੈਂ ਤਾਂ ਹੈਰਾਨ ਸੀ, ਰਾਹੁਲ ਗਾਂਧੀ ਪੰਜਾਬ ਚ ਆਇਆ, ਲੋਕੀ ਲਾਈਨਾਂ 'ਚ ਖੜੇ ਸੀ। ਇਸ ਕਰਕੇ ਆਹ ਇਲੈਕਸ਼ਨ ਤੁਹਾਡਾ ਹੈ। ਜੇ ਗਲਤ ਫੈਸਲਾ ਹੋ ਗਿਆ, ਆਪਣੀ ਖੇਤਰੀ ਪਾਰਟੀ ਨਾ ਤੁਸੀਂ ਤਕੜੀ ਕੀਤੀ, ਨੁਕਸਾਨ ਵੀ ਤੁਹਾਨੂੰ ਹੀ ਭੁਗਤਣਾ ਪੈਣਾ। ਮੈਂ ਤੁਹਾਨੂੰ ਅੱਜ ਦੱਸਾਂ, ਕਿਉਂਕਿ ਹੁਣ ਪਾਣੀ ਜਮਾਂ ਉੱਥੋਂ ਦੀ ਆ ਗਿਆ। ਆ Bhagwant Mann ਵਰਗਾ, ਆ ਦੇਖੋ ਕਾਂਗਰਸ, ਕੱਲ ਅੱਜ ਅਖਬਾਰ 'ਚ ਲਿਖਿਆ ਇਹਨਾਂ ਨੇ, ਕਾਂਗਰਸ ਨੇ, ਕਿ ਰਾਹੁਲ ਗਾਂਧੀ ਕੇਜਰੀਵਾਲ ਨੂੰ ਵੋਟ ਪਾਊਗਾ ਤੇ ਕੇਜਰੀਵਾਲ ਰਾਹੁਲ ਗਾਂਧੀ ਨੂੰ ਵੋਟ ਪਾਊਗਾ। ਕਹਿੰਦਾ ਸਾਡੀ ਇੰਨੀ ਯਾਰੀ ਹੈ। ਇਕੱਠੇ ਹੁਣ ਵੀ ਇਕੱਠੇ ਆ। ਜਿਨ੍ਹਾਂ ਨੇ ਬਰਬਾਦ ਕਰਤਾ, ਦੋਨਾਂ ਨੇ ਬਰਬਾਦ ਕੀਤਾ।